ਆਪਣੇ ਅਮਰੀਕਾ ਤੋਂ ਸਪੈਸ਼ਲੀ ਇੰਡੀਆ ਕਿਸੇ ਰਿਸ਼ਤੇਦਾਰ ਨੂੰ ਮਿਲਣ ਨਹੀਂ ਆਏ ਆਪਣੇ, ਪਰ ਤੁਹਾਡੇ ਸਾਰਿਆਂ ਲਈ ਇੱਥੇ ਆਏ ਨੇ। ਔਰ ਮੈਨੂੰ ਲੱਗਦਾ ਕਿ ਇਹ ਦੁਨੀਆ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਕੋਈ ਨੌਜਵਾਨ ਅਮਰੀਕਾ ਤੋਂ ਇੰਡੀਆ ਸਪੈਸ਼ਲੀ ਸੇਵਾ ਕਰਨ ਆਏ ਨੇ ਔਰ ਇਹਨਾਂ ਨੇ ਸਾਨੂੰ ਪੰਜ ਸੌ ਆਪਰੇਸ਼ਨ ਆਪਰੇਸ਼ਨ ਕਰਾਉਣ ਲਈ ਕਿਹਾ। ਤੁਸੀਂ ਯਕੀਨ ਮੰਨੋ, ਸਾਡੇ ਕੋਲ ਮਰੀਜ਼ ਘਟ ਗਏ ਪਰ ਇਹਨਾਂ ਦੀ ਮਾਇਆ ਦੇ ਵਿੱਚ ਕੋਈ ਕਮੀ ਨਹੀਂ ਆਈ ਕਿ ਅੱਜ ਵੀ ਕੋਈ ਆਪਰੇਸ਼ਨ ਹੈਗਾ ਤਾਂ ਕਰਾ ਲਓ। ਕਿ ਤੁਸੀਂ ਦੇਖੋ, ਇਹ ਨੌਜਵਾਨ ਨਾ ਪੰਜਾਬ 'ਚ ਜੰਮਿਆ ਨਾ ਪਲਿਆ, ਅਮਰੀਕਾ 'ਚ ਹੀ ਜਨਮ ਹੋਇਆ, ਉੱਥੇ ਹੀ ਪਲੇ ਵੱਡੇ ਹੋਏ। ਪਰ ਤੁਸੀਂ ਦੇਖੋ, ਪ੍ਰਮਾਤਮਾ ਨੇ ਐਸੀ ਉਹਨਾਂ ਨੂੰ ਸ਼ਕਤੀ ਦਿੱਤੀ, ਐਸਾ ਦਿਮਾਗ ਦਿੱਤਾ ਕਿ ਪੰਜਾਬ ਦੀ ਮਿੱਟੀ ਨਾਲ ਤੇ ਪੰਜਾਬ ਦੇ ਲੋਕਾਂ ਨਾਲ ਜੁੜ ਕੇ ਮਦਦ ਕਰਨਾ ਚਾਹੁੰਦੇ ਨੇ ਤੇ ਕਹਿੰਦੇ ਨੇ ਕਿ ਪੰਜਾਬ ਲਈ ਕਿਤੇ ਵੀ ਕੋਈ ਸਾਡੀ ਲੋੜ ਹੈ ਤਾਂ ਸਾਨੂੰ ਦੱਸੋ। ਤਾਂ ਬਾਈ ਜੀ ਤੁਹਾਡੇ ਨਾਲ ਦੋ ਕੁ ਮਿੰਟ ਗੱਲਾਂ ਕਰਨਗੇ, ਤੁਸੀਂ ਜ਼ਰੂਰ ਧਿਆਨ ਨਾਲ ਸੁਣਿਓ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਹਿਸਾਬ ਲਾਓ ਤੁਸੀਂ ਕਿ ਜਦੋਂ ਮੈਂ ਆਪਰੇਸ਼ਨ ਕਰਾ ਕੇ ਜਾ ਰਿਹਾ ਸੀ, ਮੈਂ ਬੜਾ ਕੁਝ ਸੋਚ ਰਿਹਾ ਸੀਗਾ। ਮੇਰੇ ਦਿਮਾਗ 'ਚ ਬੜੀਆਂ ਸੋਚਾਂ ਆਈਆਂ ਸਨ ਕਿ ਦੁਨੀਆ ਦੇ ਉੱਤੇ ਕਈ ਘਰਾਂ 'ਚ ਵੇਖ ਲਈਏ, ਇਲਾਕਿਆਂ 'ਚ ਵੇਖ ਲਈਏ ਕਿ ਮੇਰੇ ਕੋਲ ਚਾਰ ਕਾਰਾਂ ਨੇ, ਉਹਦੇ ਕੋਲ ਇੱਕ ਕਾਰ ਆ, ਮੈਂ ਬਹੁਤ ਅੱਗੇ ਹਾਂ। ਕੋਈ ਕਹਿੰਦਾ ਮੇਰੇ ਕੋਲ ਦਸ ਮਕਾਨ ਹੈ, ਉਹਦੇ ਕੋਲ ਇੱਕ ਆ, ਮੈਂ ਬਹੁਤ ਅੱਗੇ ਹਾਂ। ਪਰ ਇਹਨਾਂ ਗੱਲਾਂ ਦਾ ਮਤਲਬ ਕੋਈ ਨਹੀਂ, ਕੁਛ ਇਨਸਾਨੀਅਤ ਹੁੰਦੀ ਹੈ। ਇਹਦੇ ਉੱਤੇ ਮੈਂ ਇੱਕ ਆਪਣੇ ਕਵਾਤਰੇ ਸਾਹਿਬ ਨੂੰ ਕੁਛ ਇਹਦੇ ਉੱਤੇ ਵੀ ਲਿਖਿਆ। ਇਹ ਫਰਿਸ਼ਤੇ ਤੇ ਚਲੋ ਤੁਸੀਂ ਵੀ ਹੋ, ਪਰ ਇਹ ਫਰਿਸ਼ਤੇ, ਇਹ ਮੇਰੇ ਵੀਰ ਜੀ ਫਰਿਸ਼ਤੇ, ਇਹ ਉਹ ਨੇ ਕਿ ਜਿਨ੍ਹਾਂ ਨੇ ਕੋਈ ਪਿਛਲੇ ਜਨਮ 'ਚ ਕੋਈ ਐਸਾ ਕਰਮ, ਐਸਾ ਪੁੰਨ ਕੀਤਾ ਜਾਂ ਇਸ ਜਨਮ 'ਚ ਕੀਤਾ, ਇਹਨਾਂ ਨੂੰ ਫਰਿਸ਼ਤਿਆਂ ਨੂੰ ਉਸ ਰੱਬ ਨੇ ਡਿਊਟੀ ਲਾਤੀ। ਤੇ ਅਸੀਂ ਸਾਰੇ ਇਸ ਗੱਲ ਦੀ ਉਸ ਰੱਬ ਅੱਗੇ ਅਰਦਾਸ ਕਰੀਏ ਕਿ ਮੇਰੇ ਇਹਨਾਂ
ਵਾਹ ਜੀ ਵਾਹ। ਇਹ ਨੌਜਵਾਨ ਉਹ ਮੁੰਡੇ ਨੇ ਜੀ ਜਿਹੜੇ ਆਪਣੇ ਅਮਰੀਕਾ ਤੋਂ ਸਪੈਸ਼ਲੀ ਇੰਡੀਆ ਕਿਸੇ ਰਿਸ਼ਤੇਦਾਰ ਨੂੰ ਮਿਲਣ ਨਹੀਂ ਆਏ ਆਪਣੇ, ਪਰ ਤੁਹਾਡੇ ਸਾਰਿਆਂ ਲਈ ਇੱਥੇ ਆਏ ਨੇ। ਔਰ ਮੈਨੂੰ ਲੱਗਦਾ ਕਿ ਇਹ ਦੁਨੀਆ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਕੋਈ ਨੌਜਵਾਨ ਅਮਰੀਕਾ ਤੋਂ ਇੰਡੀਆ ਸਪੈਸ਼ਲੀ ਸੇਵਾ ਕਰਨ ਆਏ ਨੇ ਔਰ ਇਹਨਾਂ ਨੇ ਸਾਨੂੰ ਪੰਜ ਸੌ ਆਪਰੇਸ਼ਨ ਆਪਰੇਸ਼ਨ ਕਰਾਉਣ ਲਈ ਕਿਹਾ। ਤੁਸੀਂ ਯਕੀਨ ਮੰਨੋ, ਸਾਡੇ ਕੋਲ ਮਰੀਜ਼ ਘਟ ਗਏ ਪਰ ਇਹਨਾਂ ਦੀ ਮਾਇਆ ਦੇ ਵਿੱਚ ਕੋਈ ਕਮੀ ਨਹੀਂ ਆਈ ਕਿ ਅੱਜ ਵੀ ਕੋਈ ਆਪਰੇਸ਼ਨ ਹੈਗਾ ਤਾਂ ਕਰਾ ਲਓ। ਤੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਤੇ ਮੈਂ ਇਹਨਾਂ ਵੀਰਾਂ ਨੂੰ ਕਹੂੰਗਾ, ਵੀਰੇ ਤੁਸੀਂ ਵੀ ਜ਼ਰੂਰ ਆਪਣੀ ਕੋਈ ਗੱਲਬਾਤ ਇਹਨਾਂ ਨਾਲ ਸ਼ੇਅਰ ਕਰੋ, ਕਿਵੇਂ ਲੱਗਿਆ ਪੰਜਾਬ ਲਈ। ਹਾਲਾਂਕਿ ਤੁਸੀਂ ਦੇਖੋ, ਇਹ ਨੌਜਵਾਨ ਨਾ ਪੰਜਾਬ 'ਚ ਜੰਮਿਆ ਨਾ ਪਲਿਆ, ਅਮਰੀਕਾ 'ਚ ਹੀ ਜਨਮ ਹੋਇਆ, ਉੱਥੇ ਹੀ ਪਲੇ ਵੱਡੇ ਹੋਏ। ਪਰ ਤੁਸੀਂ ਦੇਖੋ, ਪ੍ਰਮਾਤਮਾ ਨੇ ਐਸੀ ਉਹਨਾਂ ਨੂੰ ਸ਼ਕਤੀ ਦਿੱਤੀ, ਐਸਾ ਦਿਮਾਗ ਦਿੱਤਾ ਕਿ ਪੰਜਾਬ ਦੀ ਮਿੱਟੀ ਨਾਲ ਤੇ ਪੰਜਾਬ ਦੇ ਲੋਕਾਂ ਨਾਲ ਜੁੜ ਕੇ ਮਦਦ ਕਰਨਾ ਚਾਹੁੰਦੇ ਨੇ ਤੇ ਕਹਿੰਦੇ ਨੇ ਕਿ ਪੰਜਾਬ ਲਈ ਕਿਤੇ ਵੀ ਕੋਈ ਸਾਡੀ ਲੋੜ ਹੈ ਤਾਂ ਸਾਨੂੰ ਦੱਸੋ। ਤਾਂ ਬਾਈ ਜੀ ਤੁਹਾਡੇ ਨਾਲ ਦੋ ਕੁ ਮਿੰਟ ਗੱਲਾਂ ਕਰਨਗੇ, ਤੁਸੀਂ ਜ਼ਰੂਰ ਧਿਆਨ ਨਾਲ ਸੁਣਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਤੁਹਾਨੂੰ ਤਹਿ ਦਿਲੋਂ ਸ਼ੁਕਰੀਆ ਕਹਿੰਦਾ ਵੀ ਤੁਸੀਂ ਇੱਥੇ ਪਹੁੰਚੇ ਆ ਤੇ ਸਾਨੂੰ ਮੌਕਾ ਦਿੱਤਾ ਸੇਵਾ ਕਰਨ ਲਈ। ਸਾਡੇ ਪਿਛਲੇ ਚਾਰ ਪੰਜ ਸਾਲਾਂ ਤੋਂ ਸੁਪਨਾ ਹੀ ਸੀ ਕਿ ਆਪਾਂ ਪੰਜਾਬ ਆ ਕੇ ਕੁਛ ਨਾ ਕੁਛ ਸੇਵਾ ਕਰੀਏ, ਤੇ ਰੱਬ ਨੇ ਸਾਡੇ ਆ ਕਨੈਕਸ਼ਨ ਜੋੜਿਆ ਅਨਮੋਲ ਭਾਈ ਨਾਲ, ਤੇ ਆਪਾਂ ਬਹੁਤ ਖੁਸ਼ ਹਾਂ। ਤੇ ਆਪਾਂ ਚਾਹੁੰਦੇ ਹਾਂ ਵੀ ਆਪਾਂ ਇੱਦਾਂ ਹੀ ਲਗਾਤਾਰ ਕਰਦੇ ਰਹੀਏ ਗਾਂਹ ਤੋਂ ਵੀ, ਤੇ ਹੋਰ ਵੀ ਤੁਹਾਡੇ ਜਾਣ ਪਛਾਣ ਦੇ ਪੇਸ਼ੈਂਟ ਹੈਗੇ ਆ, ਤੇ ਜ਼ਰੂਰ ਤੁਸੀਂ ਨਾਲ ਦੱਸਣਾ ਭਾਈ ਉਹਨਾਂ ਨੂੰ ਕਿ ਆਪਾਂ ਹੋਰ ਵੀ ਕਰਦੇ ਰਹੀਏ। ਤੇ ਸਾਨੂੰ ਯਕੀਨ ਨਹੀਂ ਹੋ ਰਿਹਾ ਵੀ ਆਪਾਂ ਇੱਥੇ ਪੰਜਾਬ ਦੀ ਧਰਤੀ ਤੇ ਖੜੇ ਹਾਂ ਇਸ ਟਾਈਮ, ਤੇ ਐਕਚੁਅਲੀ ਸਾਡਾ ਡ੍ਰੀਮ ਪੂਰਾ ਹੋ ਗਿਆ। ਪਹਿਲੀ ਵਾਰੀ ਵੀ ਆਪਾਂ ਹੱਥੀਂ ਸੇਵਾ ਕੀਤੀ ਤੇ ਮਰੀਜ਼ਾਂ ਦੀ ਹੈਲਪ ਕੀਤੀ।
ਅੰਮ੍ਰਿਤਸਰ ਤੋਂ ਆਇਆ ਤੇ ਮੈਨੂੰ ਇੱਕ ਮਿੰਟ ਵਾਸਤੇ ਬੋਲਣ ਦਾ ਮੌਕਾ।
ਤੋਂ ਬਹੁਤ ਬਹੁਤ ਦਿਲੋਂ ਤੁਹਾਨੂੰ thank you ਕਰਦੇ ਹਾਂ ਕਿ ਤੁਸੀਂ ਸਾਨੂੰ ਮੌਕਾ ਦਿੱਤਾ ਵੀ ਕੁਛ ਨਾ ਕੁਛ ਕਰਨ ਲਈ ਇੱਥੇ।
ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ।
ਸਾ ਵਾਹਿਗੁਰੂ ਜੀ ਕੀ ਫਤਿਹ। ਬਾਈ ਹੋਰ ਕੋਈ ਕੁਛ? ਆਜੋ ਬਾਈ, ਆਜੋ ਬਾਈ। ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਮੈਂ ਆ ਇੱਕ ਹੋਰ ਗੱਲ ਕਹੂੰਗਾ ਕਿ ਵੀ ਤੁਸੀਂ ਸਾਡੇ ਸਾਰੇ ਸਾਡੇ ਲਈ ਖਾਸ ਹੈ ਜੀ। ਤੁਸੀਂ ਸਾਡੇ ਮਾਵਾਂ, ਸਾਡੇ ਪਿਓ, ਸਾਡੇ ਭਰਾ ਭੈਣਾਂ ਹਨਾ, ਤੇ ਸਾਨੂੰ ਮੌਕਾ ਰਾ- ਵਾਹਿਗੁਰੂ ਵੱਲੋਂ ਮਿਲਿਆ ਚਲੋ ਕਿ ਤੁਹਾਡੀ ਸੇਵਾ ਕਰ ਸਕੀਏ। ਤੇ ਹੋਰ ਵੀ ਜੇ ਕੋਈ ਸੇਵਾ ਤੁਹਾਡੇ ਪਰਿਵਾਰ, ਕੋਈ ਦੋਸਤ, ਕੋਈ ਪਿੰਡ ਵਾਲੇ, ਕੋਈ ਸ਼ਹਿਰ ਨਾਲ ਗੁਆਂਢੀ ਰਹਿੰਦੇ ਆ, ਉਹਨਾਂ ਨੂੰ ਕੋਈ ਵੀ ਏਦਾਂ ਮਦਦ ਦੀ ਲੋੜ ਆ ਤੇ ਪਲੀਜ਼ ਸਾਨੂੰ ਦੱਸਿਓ। ਭਾਜੀ ਉਹਨਾਂ ਕੋਲੇ ਕਾਲ ਕਰੋ, ਉਹਨਾਂ ਕੋਲੇ ਆ- ਲੈ ਕੇ ਆਇਓ ਉਹਨਾਂ ਨੂੰ, ਤਾਂ ਕਿ ਉਹਨਾਂ ਨੂੰ ਵੀ ਇਸੇ ਤਰ੍ਹਾਂ ਅਸੀਂ ਮਦਦ ਪਹੁੰਚਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਬਾਈ ਜੀ ਕੁਛ ਕਹਿਣਾ ਚਾਹੁੰਦੇ ਨੇ ਕੈਮਰੇ ਅੱਗੇ ਤੇ ਜਰੂਰ। ਬੈਠੋ ਬੈਠੋ, ਆਜੋ ਆਜੋ ਆਜੋ, ਉੱਧਰ ਆ ਕੇ ਕਹਿ ਲਓ, ਆਜੋ। ਬਾਪੂ ਜੀ ਕਹਿੰਦੇ ਮੈਂ ਕੁਛ ਬੋਲਣਾ ਚਾਹੁੰਦਾ। ਲਓ ਬਾਪੂ ਜੀ ਜਰੂਰ ਬੋਲੋ। ਆ ਮੈਂ ਲਾ ਦਿੰਦਾ, ਤੁਸੀਂ ਬੋਲੋ। ਆਜੋ ਇੱਧਰ ਆਜੋ, ਇੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਗੁਰੂ ਕੀ ਪਿਆਰੀ ਸਾਰੀ ਸਾਧ ਸੰਗਤ ਨੂੰ ਸਭ ਤੋਂ ਪਹਿਲਾਂ ਮੈਂ ਗੱਲ ਕਹਿਣ ਲੱਗਾ ਕਿ ਕਹਿਣਾ ਉਸ ਵਾਹਿਗੁਰੂ ਨਾਲ ਸਭ ਨੂੰ ਪਿਆਰ ਆ, ਇੱਕ ਵਾਰੀ ਹੱਥ ਖੜੇ ਕਰਕੇ ਦਿਖਾਓ। ਹੁਣ ਹੱਥ ਥੱਲੇ ਕਰ ਦਿਓ। ਜਿੰਨਾ ਜਿੰਨਾ ਮੇਰੇ ਵੀਰਾਂ ਨੂੰ, ਭੈਣਾਂ ਨੂੰ ਇਹਨਾਂ ਸਾਰੇ ਵੀਰਾਂ ਨਾਲ ਪਿਆਰ ਆ, ਜ਼ੋਰਦਾਰ ਹੱਥ ਖੜੇ ਕਰਕੇ ਤੇ ਜ਼ੋਰਦਾਰ ਤਾੜੀ ਮਾਰ ਕੇ।
ਵਾਹ ਜੀ ਵਾਹ, ਵਾਹ ਜੀ।
ਔਰ ਇੱਕ ਚੀਜ਼ ਮੈਂ ਦੇਖੀ, ਮੇਰੀ ਪਿੱਛੇ ਭਾਜੀ ਨਾਲ, ਕਵਾਤਰੇ ਸਾਹਿਬ ਨਾਲ ਮੁਲਾਕਾਤ ਹੋਈ ਸੀ ਮਾਡਲ ਟਾਊਨ 'ਚ, ਔਰ ਮੈਂ ਉਸ ਵੇਲੇ ਕਿਹਾ ਸੀ ਇਹਨਾਂ ਨੂੰ ਕਿ ਮੈਂ ਦਸ ਬਾਰਾਂ ਮਹੀਨੇ ਤੋਂ ਸਾਲ ਹੋ ਗਿਆ ਮੈਂ ਕੋਈ ਤੁਹਾਡੇ ਨਾਲ ਮਿਲਣਾ ਚਾਹੁੰਦਾ ਹਾਂ, ਸਬੱਬ ਨਾਲ ਮਿਲਿਆ।
ਜੀ ਜੀ
ਉਸ ਵੇਲੇ ਮੈਂ ਇੱਕ ਰਾਈਟ ਹੈਂਡ ਲੱਖ ਅੱਖ ਦਾ ਆਪਰੇਸ਼ਨ ਕਰਾਇਆ ਸੀ, ਫਿਰ ਪਿਛਲੇ ਸ਼ੁੱਕਰਵਾਰ ਮੈਂ ਲੈਫਟ ਹੈਂਡ ਇੱਧਰਲੇ ਪਾਸੇ ਕਰਾਇਆ। ਔਰ ਇਹ ਹਿਸਾਬ ਲਾਓ ਤੁਸੀਂ ਕਿ ਜਦੋਂ ਮੈਂ ਆਪਰੇਸ਼ਨ ਕਰਾ ਕੇ ਜਾ ਰਿਹਾ ਸੀ, ਮੈਂ ਬੜਾ ਕੁਝ ਸੋਚ ਰਿਹਾ ਸੀਗਾ। ਮੇਰੇ ਦਿਮਾਗ 'ਚ ਬੜੀਆਂ ਸੋਚਾਂ ਆਈਆਂ ਸਨ ਕਿ ਦੁਨੀਆ ਦੇ ਉੱਤੇ ਕਈ ਘਰਾਂ 'ਚ ਵੇਖ ਲਈਏ, ਇਲਾਕਿਆਂ 'ਚ ਵੇਖ ਲਈਏ ਕਿ ਮੇਰੇ ਕੋਲ ਚਾਰ ਕਾਰਾਂ ਨੇ, ਉਹਦੇ ਕੋਲ ਇੱਕ ਕਾਰ ਆ, ਮੈਂ ਬਹੁਤ ਅੱਗੇ ਹਾਂ। ਕੋਈ ਕਹਿੰਦਾ ਮੇਰੇ ਕੋਲ ਦਸ ਮਕਾਨ ਹੈ, ਉਹਦੇ ਕੋਲ ਇੱਕ ਆ, ਮੈਂ ਬਹੁਤ ਅੱਗੇ ਹਾਂ। ਪਰ ਇਹਨਾਂ ਗੱਲਾਂ ਦਾ ਮਤਲਬ ਕੋਈ ਨਹੀਂ, ਕੁਛ ਇਨਸਾਨੀਅਤ ਹੁੰਦੀ ਹੈ। ਇਹਦੇ ਉੱਤੇ ਮੈਂ ਇੱਕ ਆਪਣੇ ਕਵਾਤਰੇ ਸਾਹਿਬ ਨੂੰ ਕੁਛ ਇਹਦੇ ਉੱਤੇ ਵੀ ਲਿਖਿਆ ਔਰ ਮੈਂ ਖੁਦ ਆਪ ਲਿਖਣ ਦਾ ਚ- ਲਿਖਦਾ ਹੁੰਦਾ, ਰਾਤ ਨੂੰ ਬਾਰਾਂ, ਇੱਕ, ਦੋ ਵਜੇ ਤੱਕ ਮੈਂ ਲਿਖਦਾ ਰਹਿੰਦਾ ਬਹੁਤ ਕੁਛ। ਔਰ ਇਹਦੇ ਵਿੱਚ ਮੈਂ ਕੁਝ ਲਿਖੀਆਂ ਗੱਲਾਂ ਹੀ ਬੋਲਣ ਲੱਗਾ ਔਰ ਮੈਂ ਕਵਾਤਰਾ ਸਾਹਿਬ ਦੀ ਟੀਮ ਨੂੰ ਇਹ ਕਹਿਣ ਲੱਗਾ ਕਿ ਸਰ, ਜ਼ਰੂਰੀ ਨਹੀਂ ਕਿ ਲੁਧਿਆਣਾ ਹੀ ਹੈ, ਅੰਮ੍ਰਿਤਸਰ ਵੀ ਆਓ। ਮੈਂ ਚਾਹੁੰਦਾ ਕਿ ਅੰਮ੍ਰਿਤਸਰ ਵੀ ਕੋਈ ਆਪਣੀ ਇਹੋ ਜਿਹੀ ਟੀਮ ਤੁਹਾਡੀ ਸਾਰਿਆਂ ਦੀ ਆਵੇ ਔਰ ਉੱਥੇ ਸਾਰਾ ਕੋਈ ਅਰੇਂਜਮੈਂਟ ਕਰੀਏ ਔਰ ਇਸੇ ਤਰ੍ਹਾਂ ਹੀ ਚੱਲੀਏ।
ਵਾਹਿਗੁਰੂ,
ਤੇ ਇਸੇ ਤਰ੍ਹਾਂ ਹੀ ਭਾਜੀ ਮੈਂ ਜੋ ਲਿਖਿਆ ਕਿ ਖਾ ਲੈ, ਖਰਚ ਲੈ, ਪੁੰਨ ਤੇ ਦਾਨ ਕਰ ਲੈ, ਖਾ ਲੈ, ਖਰਚ ਲੈ, ਪੁੰਨ ਤੇ ਦਾਨ ਕਰ ਲੈ। ਕੋਈ ਸਾਡੇ ਵਿੱਚ ਇਹੋ ਜਿਹੀ ਸ਼ਕਲ ਹੋਣੀ ਚਾਹੀਦੀ, ਇਹੋ ਜਿਹੀ ਆਦਤ ਹੋਣੀ ਚਾਹੀਦੀ ਹੈ ਕਿ ਅਸੀਂ ਇਹ ਪੁੰਨ ਕਰਕੇ ਅੱਗੇ ਨਿਕਲੀਏ। ਖਾ ਲੈ, ਖਰਚ ਲੈ, ਪੁੰਨ ਤੇ ਦਾਨ ਕਰ ਲੈ। ਕੋਈ ਸੜਕ ਜੰਮੀ, ਕੋਈ ਤਬੇਲਿਆਂ ਵਿੱਚ ਬੱਗੀ ਖੜੀ ਰਹਿਣੀ, ਕੋਈ ਰੋਜ਼ ਸੜਕ ਤੇ ਸੈਰ ਕਰ ਲੈ, ਤਬੇਲਿਆਂ ਵਿੱਚ ਬੱਗੀ ਖੜੀ ਰਹਿਣੀ। ਤੇਲ ਰੇਲ ਦੇ ਵਾਂਗਰਾਂ ਉਮਰ ਚੱਲਦੀ, ਸਦਾ ਪਿੱਪਲਾਂ ਦੇ ਵਾਂਗ ਨਾ ਜੜੀ ਰਹਿਣੀ। ਆਖਰ ਉਮਰ ਦੀ ਡੋਰ ਨੇ ਇੱਕ ਦਿਨ ਟੁੱਟ ਜਾਣਾ ਤੇ ਗੁੱਡੀ ਜੱਗ ਤੇ ਸਦਾ ਨਹੀਂ ਚੜੀ ਰਹਿਣੀ।
ਵਾਹ ਜੀ ਵਾਹ ਜੀ ਵਾਹ ਜੀ
ਇਸ ਕਰਕੇ ਇਹ ਗੁੱਡੀ ਜਿਹੜੀ ਏ ਹਰ ਬੰਦੇ ਦੀ ਇੱਕ ਪੈਸੇ ਦੇ ਨਾਲ ਨਹੀਂ ਉੱਤੇ ਚੜ੍ਹਦੀ। ਆਹ ਜਿਹੜੀ ਚੀਜ਼ ਹੈ, ਇਹ ਫਰਿਸ਼ਤੇ ਤੇ ਚਲੋ ਤੁਸੀਂ ਵੀ ਹੋ, ਪਰ ਇਹ ਫਰਿਸ਼ਤੇ, ਇਹ ਮੇਰੇ ਵੀਰ ਜੀ ਫਰਿਸ਼ਤੇ, ਇਹ ਉਹ ਨੇ ਕਿ ਜਿਨ੍ਹਾਂ ਨੇ ਕੋਈ ਪਿਛਲੇ ਜਨਮ 'ਚ ਕੋਈ ਐਸਾ ਕਰਮ, ਐਸਾ ਪੁੰਨ ਕੀਤਾ ਜਾਂ ਇਸ ਜਨਮ 'ਚ ਕੀਤਾ, ਇਹਨਾਂ ਨੂੰ ਫਰਿਸ਼ਤਿਆਂ ਨੂੰ ਉਸ ਰੱਬ ਨੇ ਡਿਊਟੀ ਲਾਤੀ। ਤੇ ਅਸੀਂ ਸਾਰੇ ਇਸ ਗੱਲ ਦੀ ਉਸ ਰੱਬ ਅੱਗੇ ਅਰਦਾਸ ਕਰੀਏ ਕਿ ਮੇਰੇ ਇਹਨਾਂ ਵੀਰਾਂ ਨੂੰ ਜਿਹੜੇ ਅਮਰੀਕਾ ਤੋਂ ਆਏ ਨੇ, ਕਵਾਤਰੇ ਸਾਹਿਬ ਹੋਣਾਂ ਨੂੰ ਸੇਵਾ ਦਾ ਮੌਕਾ ਮਿਲਦਾ ਏ, ਸਾਰੇ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਨਾਲ, ਤੇ ਉਸ ਰੱਬ ਅੱਗੇ ਅਰਦਾਸ ਕਰੀਏ ਕਿ ਅੱਗੇ ਨਿਕਲਣ, ਬਹੁਤ ਅੱਗੇ ਨਿਕਲਣ।
ਵਾਹ ਜੀ ਵਾਹ, ਵਾਹ ਜੀ ਵਾਹ। ਧੰਨਵਾਦ ਜੀ, ਧੰਨਵਾਦ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਬਹੁਤ ਧੰਨਵਾਦ।
ਤੇ ਮੈਂ ਕਵਾਤਰਾ ਸਾਹਿਬ ਜੀ ਨਾਲ ਗੱਲ ਕਰਨੀ ਚਾਹੁੰਦਾ, ਅੰਮ੍ਰਿਤਸਰ ਜ਼ਰੂਰ ਚੱਲੀਏ।
ਵਾਹ, ਜ਼ਰੂਰ। ਅਸੀਂ ਅਸੀਂ ਤੁਹਾਡੇ ਬੱਚੇ ਆ, ਸਾਨੂੰ ਜਿੱਥੇ ਜਿੱਥੇ ਸੇਵਾ ਲਾਉਂਗੇ। ਇੱਕ ਹੋਰ ਸਾਡੇ ਕੋਲ ਬਾਬਾ ਜੀ, ਇਹ ਵੀ ਇਹ ਵੀ ਅਮਰੀਕਾ ਤੋਂ ਆਏ ਨੇ। ਇਹ ਵੀ ਸਪੈਸ਼ਲੀ ਇੱਥੋਂ ਬੜੀ ਦੂਰੋਂ ਗੱਡੀ ਕਰਕੇ ਇੱਥੇ ਇੰਡੀਆ ਸੇਵਾ ਕਰਨ ਆਏ ਨੇ। ਇਹਨਾਂ ਵਾਸਤੇ ਵੀ ਅਰਦਾਸ ਕਰਿਓ, ਕਿਉਂਕਿ ਅੱਜ ਦੇ ਜ਼ਮਾਨੇ ਦੇ ਵਿੱਚ ਕੋਈ ਪੰਜਾਹ ਰੁਪਏ ਨਹੀਂ ਦਿੰਦਾ, ਪਰ ਇਹ ਲੱਖਾਂ ਰੁਪਏ। ਤੁਹਾਨੂੰ ਸ਼ਾਇਦ ਲੱਗ ਰਿਹਾ ਹੋਵੇਗਾ ਕਿ ਤੁਹਾਡੇ ਇਕੱਲੇ ਦਾ ਆਪਰੇਸ਼ਨ ਹੋਇਆ, ਪਰ ਇਹਨਾਂ ਦੇ ਆਪਰੇਸ਼ਨਾਂ ਦੀ ਇਕੱਲੀ ਕੀਮਤ ਜਿਹੜੀ ਤੀਹ ਲੱਖ ਰੁਪਏ ਆਈ ਹੈ ਸਾਰੇ ਆਪਰੇਸ਼ਨ ਕਰਾਉਣ ਦੀ। ਪੰਜ ਸੌ ਮਰੀਜ਼ਾਂ ਦੇ ਆਪਰੇਸ਼ਨ ਕਰਾਏ ਨੇ। ਅੱਜ ਦੇ ਜ਼ਮਾਨੇ 'ਚ ਕੋਈ ਤੀਹ ਰੁਪਏ ਨਹੀਂ ਦਿੰਦਾ, ਪਰ ਇੰਨੀ ਲੱਖਾਂ ਦੀ ਸੇਵਾ। ਔਰ ਉਮਰਾਂ ਦੇਖੋ, ਇਸ ਉਮਰ 'ਚ ਤਾਂ ਬੰਦਾ ਦੂਜੇ ਦੇ ਵੀ ਪੈਸੇ ਖੋਹ ਲੈਂਦਾ ਕਿ ਉਹਦੀ ਜੇਬ 'ਚ ਪੈਸੇ ਨੇ, ਖੋਹ ਲਿਆ ਮੈਨੂੰ। ਪਰ ਦੇਖੋ ਐਸੇ ਸੰਸਕਾਰ ਇਹਨਾਂ ਦੇ ਮਾਪੇ ਦੇ, ਇਹਨਾਂ ਦੇ ਗੁਰੂ ਦੇ, ਕਿ ਇਹ ਦੇਣਾ ਸਿੱਖ ਰਹੇ ਨੇ। ਮੈਨੂੰ ਗੱਡੀ 'ਚ ਆਉਂਦੇ ਹੋਏ ਕਹਿ ਰਹੇ ਸੀਗੇ ਕਿ ਬਾਈ ਕੋਈ ਹੋਰ ਸੇਵਾ ਲਵਾ ਦਿਓ, ਕੋਈ ਹੋਰ ਮਰੀਜ਼ ਹੈਗਾ ਸਾਡੀ, ਉਹਨੂੰ ਸੇਵਾ ਲਵਾ ਦਿਓ। ਤਾਂ ਮੇਰੇ ਮਨ ਦੇ ਵਿੱਚ ਇੱਕੋ ਹੀ ਗੱਲ ਬਾਰ-ਬਾਰ ਹੋ ਰਹੀ ਸੀ ਕਿ ਮਾਲਕ ਇਹਨਾਂ ਨੂੰ ਹੋਰ ਦੇਵੇ ਤੇ ਇਹ ਹੋਰ ਸੇਵਾ ਕਰਦੇ ਰਹਿਣ।